ਸ਼ਾਮਿਲ ਹੋਣੇ ਕੋ ਲੈ ਕੇ ਕਿਹਦਾ ਦਿੱਖਦੇ ਹੋ ਕਿ ਪਾਰਟੀ ਕੋ ਕਿਤਨਾ ਬਲ ਮੰਨਤੇ ਦੇਖਿਏ ਬੜੀਆ ਇਨਸਾਨ ਕਿਸੇ ਵੀ ਆਰਗੇਨਾਈਜੇਸ਼ਨ ਨਾਲ ਜੁੜੇ ਕੋਈ ਕੋਈ ਵੀ ਸੰਸਥਾ ਜੜੀ ਹੈ ਚਾਹ ਪੋਲਿਟੀਕਲ ਪਾਰਟੀ ਹੈ ਕੋਈ ਵੀ ਸੰਸਥਾ ਹੈ ਬੰਦਿਆਂ ਨਾਲ ਸੰਸਥਾ ਹੁੰਦੀ ਹੈ ਸਾਬ ਕਿਸੇ ਨਿਸ਼ਾਨ ਨਾਲ ਪਾਰਟੀ ਨਹੀਂ ਬਣਦੀ ਹੈ ਕਿਸੇ ਨਾਮ ਟਾਈਟਲ ਨਾਲ ਕੋਈ ਸੰਸਥਾ ਨਹੀਂ ਬਣਦੀ ਬੰਦਿਆਂ ਨਾਲ ਹੁੰਦੀ ਹੈ ਚੰਗੇ ਬੰਦੇ ਹੋਣਗੇ ਪਾਰਟੀ ਨੂੰ ਅੱਗੇ ਲੈ ਕੇ ਜਾਂਦੇ ਹੈ ਜੀ ਮੜੇ ਆ ਜਾਂਦੇ ਐ ਫਿਰ ਤੁਸੀਂ ਕਈ ਪਾਰਟੀਆਂ ਦਾ ਅਸ਼ਰ ਦੇਖਿਆ ਕਿੱਥੇ ਤੋੜਿਆ ਕੱਟ ਕੱਟ ਜਾਣ ਦੇ ਨਾਲ ਪਹਿਲੇ ਸਰਕਾਰ ਬੰਦੀ ਆ ਰਹੀ ਐ ਇੱਥੇ ਜਿਹੜੀ ਪਾਰਟੀ ਜਿਹੜੀ ਆ ਲੋਕਾਂ ਨੇ ਫੈਸਲਾ ਲੋਕਾਂ ਨੇ ਫੈਸਲਾ ਕਰਨਾ ਪਰੰਪਰਕ ਕੌਂਸਲ ਨੂੰ ਦਾਖਲ ਕਰਨਾ ਨੋਟਿਸ ਜਿਹੜਾ ਹੈਗਾ ਉਹ ਭੇਜਿਆ ਕਿ ਤੁਸੀਂ ਵੀਕਲ ਜੁਆਇਨ ਕਰੋ ਕਿ ਮੈਂ ਦੇਖ ਉਸ ਚੀਜ਼ ਨਹੀਂ ਲੀਗਲ ਇਸ਼ੂ ਐ ਸਾਬ ਉਹ ਵੀ ਆਪ ਆਈ ਐ ਸੋ ਉਹਨਾਂ ਨੂੰ ਸਾਰੇ ਰੂਲਸ ਰੈਗੂਲੇਸ਼ਨ ਪਤਾ ਐ ਤੇ ਆ ਲੀਗਲ ਇਸ਼ੂ ਐ ਜੋ ਵੀ ਇਹਦਾ ਵਕੀਲਾਂ ਨਾਲ ਸਲਾਹ ਕਰਕੇ ਜੋ ਕੁਝ ਸਹੀ ਬੱਚੀ ਐ ਸੈਡ ਰਾਜਾ ਵੜਨ ਕਹਿ ਰਹੇ ਬਿੱਟੂ ਦਾ ਬਦਲ ਪਾ ਰਹੀ ਐ ਭਾਜਪਾ ਲੁਧਿਆਣੇ ਚ ਖੁਸ਼ ਕਰਦੇ ਨਹੀਂ ਕੀਤਾ ਗਿਆ ਅਭੀ ਸ਼ਾਮਾ ਹੋ ਗਿਆ ਕਿਉਂਕਿ ਟਾਈਮ ਥੋੜਾ ਰਹਿ ਗਿਆ ਹੈ ਬਿਲਕੁਲ ਹਾਂ ਟਾਈਮ ਟਾਈਮਲੀ ਹੋ ਜਾਣਾ ਚਾਹੀਦਾ ਹੈ ਬਿਲਕੁਲ ਮੈਂ ਤੁਹਾਡੇ ਨਾਲ ਹਸਰਮਤਾਂ ਕਿਸੇ ਕਾਰਨ ਵਸ਼ਾ ਆ ਗਈ ਸਾਡੇ ਦੇ ਸਵੇਰ ਕੰਸਟੈਂਸੀ ਦੇ ਇਕੱਲੇ ਇਕਲੋ